ਸੂਹੀ ਮਹੱਲਾ ਪੰਜਵਾ। ਜੋ ਕਿਛ ਕਰੈ ਸੋਈ ਪ੍ਰਭ ਮਾਨਹਿ।
ਮਹਾਰਾਜ ਦੇ ਜਿਹੜੇ ਜਾਪ ਕਰਨ ਵਾਲੇ ਉਹ ਸੰਤ ਹਨ। ਮੇਰੇ ਰਾਮ ਹਰ ਸੰਤਾਂ ਜੇਵੜ ਨਾ ਕੋਈ। ਹਾਂਜੀ,
ਜੋ ਕਿਛ ਕਰੈ ਸੋਈ ਪ੍ਰਭ ਮਾਨਹਿ।
ਜੋ ਮਹਾਰਾਜ ਦੇ ਪਿਆਰੇ ਕਰਦੇ ਹੈ ਉਹ ਪਰਮੇਸ਼ਰ ਚੰਗਾ ਕਰਕੇ ਉਹਨਾਂ ਦਾ ਮੰਨਦਾ ਹੈ ਸਾਧਨ।
ਹੋਏ RAM ਨਾਮ ਰੰਗ ਰਾਤੇ।
ਕਿਉਂ ਜੀ? ਕਿ ਉਹ ਪਰਮੇਸ਼ਰ ਦੇ ਰਾਮ ਦੇ ਨਾਮ ਦੇ ਪ੍ਰੇਮ 'ਚ ਰੰਗੇ ਹੋਏ ਹਨ।
ਤਿਨ ਕੀ ਸੋਭਾ ਸਭਨੀ ਥਾਈ।
ਉਹਨਾਂ ਦੀ ਸ਼ੋਭਾ ਲੋਕ ਵਿੱਚ, ਪਰਲੋਕ ਵਿੱਚ, ਸਵਰਗ ਵਿੱਚ, ਬ੍ਰਹਮ ਲੋਕ ਵਿੱਚ, ਬੈਕੁੰਠ ਵਿੱਚ, ਸਾਰੀਆਂ ਜਗ੍ਹਾ ਵਿੱਚ ਹੈ।
ਜਿਨ ਪ੍ਰਭ ਕੇ ਚਰਨ ਪਰਾਤੇ।
ਜਿਨ੍ਹਾਂ ਨੂੰ ਪ੍ਰਭੂ ਅਕਾਲ ਪੁਰਖ ਢੋਲਕੀ ਨਾ ਵਜਾ ਕਾਕਾ ਪੋਥੀ ਦੇ ਉੱਤੇ ਕੀ ਕਰਦਾ ਚੰਦ ਸਿਆਂ। ਹਾਂਜੀ,
ਜਿਨ ਪ੍ਰਭ ਕੇ ਚਰਨ ਪਰਾਤੇ।
ਜਿਨ੍ਹਾਂ ਨੇ ਪ੍ਰਭੂ ਅਕਾਲ ਪੁਰਖ ਦੇ ਚਰਨਾਂ ਦੀ ਪ੍ਰਾਪਤੀ ਕੀਤੀ ਹੈ, ਜੋ ਜਿਨ੍ਹਾਂ ਨੂੰ ਮਹਾਰਾਜ ਸਾਹਿਬ ਦੇ ਚਰਨਾਂ ਦੇ ਉੱਤੇ ਪ੍ਰਾਤੇ ਪਏ ਹਨ।
ਮੇਰੇ RAM ਹਰ ਸੰਤਾਂ ਜੇ ਵਡਨਾ ਕੋਈ।
ਹੇ ਮੇਰੇ ਰਾਮ ਪਿਆਰੇ ਹਰੀ ਦੇ ਜਿਹੜੇ ਸੰਤ ਭਗਤ ਹੈ, ਉਹਨਾਂ ਦੇ ਜੀਵਨ ਉਹਨਾਂ ਜਿੱਡਾ ਵੱਡਾ ਹੋਰ ਕੋਈ ਦੁਨੀਆ 'ਚ ਨਹੀਂ ਹੈ।
ਭਗਤਾ ਬਣ ਆਈ ਪ੍ਰਭ ਆਪਣੇ ਸਿਉ।
ਜੋ ਮਹਾਰਾਜ ਦੇ ਭਗਤ ਸੰਤ ਆ, ਉਹਨਾਂ ਦੀ ਆਪਣੇ ਵਾਹਿਗੁਰੂ ਨਾਲ ਪ੍ਰੀਤੀ ਬਣ ਆਈ ਹੈ।
ਜਲ ਥਲ ਮਹੀਅਲ ਸੋਈ।
ਉਹ ਖੁਸ਼ਕੀ 'ਚ ਵੀ ਤਰੀ 'ਚ ਵੀ ਸੋ ਪਰਮੇਸ਼ਰ ਆਪ ਹੀ ਉਹ ਜਾਣਦੇ ਦੇਖਦੇ ਹਨ।
ਰਹਾਉ ਕੋਟ ਅਪਰਾਧੀ ਸੰਤ ਸੰਗ ਉਧਰੈ।
ਮਹਾਂਪੁਰਖਾਂ ਦੀ ਸੰਗਤ ਕਰਕੇ ਕਰੋੜਾਂ ਗੁਨਾਹਾਂ ਦੇ ਕਰਨ ਵਾਲੇ ਜਿਹੜੇ ਅਪਰਾਧੀ ਅਪਰ ਦੇਵੀ ਦੇਵਤਿਆਂ ਦੀ ਉਪਾਸਨਾ ਕਰਨ ਵਾਲੇ ਵੀ ਉਧਰ ਜਾਂਦੇ ਹਨ।
ਜਮ ਤਾਂ ਕੈ ਨੇੜ ਨਾ ਆਵੈ।
ਉਹਨਾਂ ਦੇ ਜੰਮ ਵੀ ਨੇੜੇ ਨਹੀਂ ਆਉਂਦਾ ਕਿਸੇ ਪ੍ਰਕਾਰ ਦੁੱਖ ਦੇਣ ਵਾਸਤੇ।
ਜਨਮ ਜਨਮ ਕਾ ਵਿਛੜਿਆ ਹੋਵੈ।
ਇੱਕ ਜਨਮ ਦਾ ਕੀ, ਜਿਹੜਾ ਜਨਮਾਂ ਜਨਮਾਂਤਰਾਂ ਦਾ ਵਿਛੜਿਆ ਪੁਰਖ ਹੋਵੇ, ਉਹਨਾਂ ਨੂੰ ਮਹਾਰਾਜ ਦੇ ਪਿਆਰੇ ਪਰਮੇਸ਼ਰ ਨਾਲ ਆ ਕੇ ਸ਼ਰਨ ਵਿੱਚ ਲਿਆ ਕੇ ਮੇਲ ਦਿੰਦੇ ਹਨ।
ਤਿਨ ਹਰ ਸਿਉ ਆਣ ਮਿਲਾਵੈ। ਮਾਇਆ ਮੋਹ ਭਰਮ ਭਉ ਕਾਟੈ।
ਇਹ ਮਾਇਆ ਦਾ ਮੋਹ ਵੀ ਕੱਢ ਦਿੰਦੇ ਹੈ, ਭਰਮ ਵੀ ਕੱਢ ਦਿੰਦੇ ਹੈ, ਭਉ ਡਰ ਵੀ ਕੱਢ ਦਿੰਦੇ ਹਨ ਸਤ ਪ੍ਰਕਾਰ ਦਾ।
ਸੰਤ ਸਰਨ ਜੋ ਆਵੈ।
ਜੋ ਸਤਸੰਗਤ ਦੀ ਸ਼ਰਨ ਵਿੱਚ ਚੱਲ ਕੇ ਆਉਂਦਾ ਹੈ,
ਜਿਹਾ ਮਨੋਰਥ ਕਰ ਆਰਾਧੇ।
ਜਿਹਾ ਜਿਹਾ ਮਨ ਦਾ ਸੰਕਲਪ ਕਰਕੇ ਦਿਲ ਦੀ ਭਾਵਨਾ ਨਾਲ ਆਰਾਧਦਾ ਹੈ, ਉਹ ਸੰਤਾਂ ਭਗਤਾਂ ਤੋਂ ਫਲ ਪ੍ਰਾਪਤ ਕਰ ਲੈਂਦਾ ਹੈ।
ਸੋ ਸੰਤਨ ਤੇ ਪਾਵੈ। ਜਨ ਕੀ ਮਹਿਮਾ ਕੇਤਕ ਵਰਨੋ।
ਮਹਾਰਾਜ ਦੇ ਜਿਹੜੇ ਪਿਆਰੇ ਹਨ, ਉਹਨਾਂ ਦੀ ਮਹਿਮਾ ਕਿਤਨੀ ਕੁ ਵਰਣਨ ਕਰਕੇ ਦੱਸੀ, ਉਚਾਰਨ ਕਰਕੇ,
ਜੋ ਪ੍ਰਭ ਆਪਣੇ ਭਾਣੇ।
ਜੋ ਆਪਣੇ ਵਾਹਿਗੁਰੂ ਨੂੰ ਭਾ ਗਏ ਹਨ।
ਕਹੋ ਨਾਨਕ ਜਿਨ ਸਤਿਗੁਰ ਭੇਟਿਆ।
ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਮਿਲ ਗਏ ਹਨ, ਉਹ ਸਾਰਿਆਂ ਦੀ ਕਨੋੜ ਤੋਂ ਰਹਿਤ ਹੋਵੇ, ਕਿਸੇ ਦੇ ਅਹਿਸਾਨਮੰਦ ਨਹੀਂ ਹੋਣਾ ਪੈਂਦਾ, ਉਹ ਕਿਸੇ ਦੀ ਕਨੋੜ ਨਹੀਂ, ਕਾਣ ਕੱਢਣ ਤੇ ਛੂਟ ਪਰੀ, ਇਸ ਪ੍ਰਕਾਰ ਕਨੋੜ ਤੋਂ ਰਹਿਤ ਹੋ ਗਏ।
ਸੇ ਸਭ ਤੇ ਭਏ ਨਿਕਾਣੇ।